ਉੱਪਰ ਚੜ੍ਹ ਕੇ ਦੇਖਿਆ, ਘਰ ਖਾਲੀ ਆ। ਮੈਂ Punjabi Cultural Society, Punjabi Against Drunk Driving Washington State ਤੇ ਮੈਟ ਤੁਹਾਡੇ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇਹ ਫੋਰਮ ਰੱਖਿਆ ਵਾ। ਮੇਰਾ ਨਾਮ Dr. Kala Singh, ਮੈਂ ਵੈਨਕੂਵਰ ਕੈਨੇਡਾ ਤੋਂ ਆਇਆ ਵਾਂ। ਮੈਂ ਰਿਟਾਇਰਡ ਫਿਜ਼ੀਸ਼ੀਅਨ ਵਾਂ। ਮੈਂ 23 ਸਾਲ ਅਫਰੀਕਾ ਦੇ ਵਿੱਚ ਮੈਂਟਲ ਹੈਲਥ 'ਚ ਕੰਮ ਕੀਤਾ ਤੇ ਇੱਥੇ ਵੀ ਮੈਂ 21-22 ਸਾਲ ਵੈਨਕੂਵਰ ਦੇ ਵਿੱਚ। ਤੇ ਤਿੰਨ ਮੇਰੀਆਂ ਕਿਤਾਬਾਂ ਨੇ, ਗੁਰਮਤਿ Doctrines Part 1, Part 2, Part 3 English ਵਿੱਚ, and they are available on Amazon. ਅੱਜ ਦਾ ਜਿਹੜਾ ਫੋਰਮ ਆ, ਉਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਓ ਇੱਕ ਵਾਰੀ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ, ਤਾਂ ਕਿ ਜਿਨ੍ਹਾਂ ਦੀਆਂ ਅੱਖਾਂ ਬੰਦ ਹੋ ਰਹੀਆਂ ਸੀ, ਅੱਖਾਂ ਖੁੱਲ੍ਹ ਜਾਣ, ਕਿਉਂਕਿ ਚਾਹ ਚਾਹ ਪੀਤੇ ਨੂੰ ਕਾਫੀ ਟਾਈਮ ਹੋ ਗਿਆ। ਇਮੀਗ੍ਰੈਂਟ ਫੈਮਿਲੀਜ਼ ਬਾਰੇ ਤੇ ਮੈਂਟਲ ਹੈਲਥ ਬਾਰੇ ਆਪਾਂ ਸੁਣ ਚੁੱਕੇ ਹਾਂ। ਜਦੋਂ ਪੰਜਾਬੀ ਮੇਲਾ ਸੀ ਜੂਨ ਦੇ ਵਿੱਚ, ਔਰ ਡਰਿੰਕਿੰਗ ਪ੍ਰੋਬਲਮ ਇਮੀਗ੍ਰੈਂਟ ਫੈਮਿਲੀਜ਼ ਦੇ ਵਿੱਚ, ਇੱਕ ਐਗਜ਼ਾਮਪਲ ਤੋਂ ਸ਼ੁਰੂ ਕਰਦਾ ਆ। ਇੱਕ ਫੈਮਿਲੀ ਆਈ ਹੈ ਪੰਜਾਬ ਤੋਂ, ਆਉਂਦੇ ਹੀ ਪਹਿਲਾ ਕੰਮ ਹੁੰਦਾ ਕਿ ਕਿਤੇ ਨੌਕਰੀ ਮਿਲੇ, ਔਰ ਮੋਸਟ ਪ੍ਰੋਬੇਬਲੀ ਹਮੇਸ਼ਾ ਔਰਤ ਨੂੰ ਨੌਕਰੀ ਜਲਦੀ ਮਿਲ ਜਾਂਦੀ ਆ, ਕਿਉਂਕਿ ਉਹ ਘਰ ਵੀ ਘਰ ਦਾ ਕੰਮ ਕਰਦੀ ਸੀਗੀ। ਇੱਥੇ ਆ ਕੇ ਉਹਨੂੰ ਬਹੁਤ ਜਲਦੀ ਕਿਸੇ ਨਾ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਮਿਲ ਜਾਂਦਾ ਹੈ। ਔਰ ਜਿਹੜਾ ਮਰਦ ਵਾ, ਉਹਨੂੰ ਆਪਣੀ ਐਜੂਕੇਸ਼ਨ ਦੇ ਮੁਤਾਬਕ ਕੰਮ ਨਹੀਂ ਮਿਲਦਾ ਔਰ ਉਹ ਛੋਟਾ ਮੋਟਾ ਕੰਮ ਕਰਨਾ ਚਾਹੁੰਦਾ ਵੀ ਨਹੀਂ ਉਹ ਮੋਸਟ ਪ੍ਰੋਬੇਬਲੀ। ਤਾਂ ਹੁੰਦਾ ਕੀ ਆ ਕਿ ਜਦੋਂ ਲੇਡੀ ਨੇ ਡਾਲਰ ਘਰ ਲਿਆਉਣੇ ਸ਼ੁਰੂ ਕਰ ਦਿੱਤੇ ਔਰ ਜਿਹੜਾ ਮਰਦ ਵਾ ਉਹ ਘਰ ਬੈਠਾ ਆ, ਨੌਕਰੀ ਲੱਭਦਾ ਪਿਆ ਵਾ ਹਲੇ, ਉਹਨੇ ਇਹ ਨਹੀਂ ਕਰਨਾ ਕਿ ਮੈਂ ਘਰ ਬੈਠਾ ਆ ਤੇ ਮੈਂ ਘਰ ਭਾਂਡੇ ਵੀ ਸਾਫ਼ ਕਰ ਲਵਾਂ, ਵੈਕਿਊਮ ਵੀ ਕਰ ਲਵਾਂ, ਰੋਟੀ ਪਾਣੀ ਵੀ ਬਣਾ ਲਵਾਂ। ਉਹਨੇ ਇੰਤਜ਼ਾਰ ਇਹ ਕਰਨਾ ਕਿ ਉਹ ਆਊਗੀ ਤਾਂ ਉਹ ਇਹ ਕੰਮ ਕਰੂਗੀ।
ਔਰ ਜਦੋਂ ਉਹਨੇ ਆਉਣਾ ਵਾ ਤਾਂ ਉਹ ਵੀ ਸੋਚੂਗੀ ਕਿ ਮੈਂ ਥੱਕਿਆ ਆਇਆ ਵਾਂ, ਘੱਟ ਤੋਂ ਘੱਟ ਇੰਨਾ ਕੁ ਤਾਂ ਘਰ ਕੰਮ ਹੋ ਜਾਣਾ ਚਾਹੀਦਾ ਸੀ ਨਾ ਕਿ ਮੈਨੂੰ ਘੱਟ ਘੱਟ ਉਹਦੀ ਨੂੰ ਚਾਹ ਦਾ ਕੱਪ ਤੇ ਮਿਲ ਜਾਵੇ, ਪਰ ਉਹ ਮਿਲਦਾ ਨਹੀਂ। ਹੌਲੀ ਹੌਲੀ ਮਰਦ ਨੂੰ ਗੁੱਸਾ ਆਉਣਾ ਸ਼ੁਰੂ ਹੁੰਦਾ ਹੈ ਕਿ ਮੈਂ ਇਹ ਹਾਊਸ ਵਾਈਫ ਸੀਗੀ ਤੇ ਮੈਂ ਹੁਣ ਹਾਊਸ ਹਸਬੈਂਡ ਬਣ ਗਿਆ ਵਾਂ, ਮੈਨੂੰ ਘਰ ਦੇ ਕੰਮ ਕਰਨੇ ਪੈ ਰਹੇ ਨੇ। ਈਗੋ ਨੂੰ ਸੱਟ ਵੱਜਦੀ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਨਹੀਂ ਸਮਾਹੇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਕਹੇ ਨਾਨਕ ਸੁਣੋ ਜਣੋ ਇਤ ਸੰਜਮ ਦੁਖ ਜਾਏ। ਹਉਮੈ ਨੂੰ ਸੱਟ ਵੱਜਦੀ ਹੈ, ਪਰ ਹਉਮੈ ਨੂੰ ਕੰਟਰੋਲ ਕਰਨ ਦੇ ਵਾਸਤੇ ਗੁਰ ਕਾ ਸ਼ਬਦ ਕਮਾਹੇ। ਗੁਰੂ ਦੇ ਤੇ ਸ਼ਬਦ ਦੀ ਕਮਾਈ ਕਰਨੀ ਆ, ਗੁਰਦੁਆਰੇ ਜਾ ਕੇ ਸੁਣਨਾ ਕਰਨਾ ਨਹੀਂ ਹੋ। ਸੁਣੀਐ ਮੰਨੀਐ ਮਨ ਕੀਤਾ ਭਾਉ, ਉਹਨੂੰ ਕਮਾਉਣਾ ਆ। ਮੈਂ ਡਾਕਟਰ ਬਣਿਆ ਵਾਂ ਤੇ ਮੈਂ ਕਿਤਾਬਾਂ ਪੜ੍ਹੀਆਂ ਨੇ, ਪੜ੍ਹ ਕੇ ਸਮਝਿਆ ਵਾਂ, ਸਮਝ ਕੇ ਉਹਦੇ ਉੱਪਰ ਅਮਲ ਕੀਤਾ ਆ, ਅਮਲ ਕਰਨ ਦੇ ਬਾਅਦ ਫਿਰ ਮੈਂ ਕਮਾਈ ਕੀਤੀ ਹੈ। ਤੇ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਹੈ। ਉਹ ਗੁਰੂ ਕਹਿੰਦਾ ਆ ਕਿ ਹਉਮੈ ਨੂੰ ਮਾਰਨ ਦੇ ਵਾਸਤੇ ਗਰੀਬੀ ਗਦਾ ਹਮਾਰੀ। ਜੇ ਮਰਦ ਗਰੀਬੀ ਨਿਮਰਤਾ ਅਪਣਾ ਕੇ ਇਹ ਮੰਨ ਲਵੇ ਕਿ ਮੈਂ ਘਰ ਦਾ ਕੰਮ ਕਰਨਾ ਆ ਕਿਉਂਕਿ ਮੈਂ ਘਰ ਰਹਿਣਾ ਆ, ਤੇ ਘਰ ਦੇ ਵਿੱਚ ਝਗੜਾ ਨਹੀਂ ਹੋਏਗਾ। ਪਰ 99% ਘਰ ਦੇ ਵਿੱਚ ਇਸ ਚੀਜ਼ ਦੇ ਉੱਪਰ ਝਗੜਾ ਹੁੰਦਾ ਆ। ਘਰ ਵਾਲੀ ਦੀ ਵੀ ਹਉਮੈ ਆ ਕਿ ਮੈਂ ਹੁਣ ਕਮਾ ਰਹੀ ਆ, ਔਰ ਘਰ ਵਾਲੇ ਦੇ ਵੀ ਹਉਮੈ ਕਿ ਮੈਂ ਮਰਦ ਵਾਂ। ਹਉਮੈ ਅੰਦਰ ਖੜਕ ਹੈ, ਖੜਕੋ ਖੜਕ ਵਿਹਾਏ। ਹੁਣ ਖੜਕ ਸ਼ੁਰੂ ਹੋ ਗਈ, ਤਲਵਾਰਾਂ ਚੱਲ ਪਈਆਂ। ਜਦੋਂ ਤਲਵਾਰਾਂ ਚੱਲ ਪਈਆਂ, ਖੜਕ ਖੜਕ ਸ਼ੁਰੂ ਹੋ ਗਈ ਤੇ ਘਰ ਦੇ ਵਿੱਚ ਪ੍ਰੋਬਲਮ ਸ਼ੁਰੂ ਹੋ ਗਈ, Depression ਆ ਗਈ, ਐਨਜ਼ਾਇਟੀ ਆ ਗਈ। ਹੁਣ ਮਰਦ ਨੇ ਕੀ ਕਰਨਾ ਆ? ਡਰੰਕ ਡਰਾਈਵਿੰਗ ਇੱਥੇ ਸ਼ੁਰੂ ਹੋ ਗਈ। ਉਹਨੇ ਹੁਣ ਕਿਸੇ ਦੇ ਕੋਲ ਜਾ ਕੇ, ਜਿੱਦਾਂ ਹੁਣੇ ਗੱਲ ਕੀਤੀ ਹੈ ਕਿ ਥੋੜੀ ਜਿੰਨੀ ਕਾਉਂਸਲਿੰਗ ਲੈ ਲਈ ਹੈ, ਉਹ ਨਹੀਂ ਕਰਨੀ, ਕਪਲ ਕਾਉਂਸਲਿੰਗ ਨਹੀਂ ਲੈਣੀ ਉਹਨੇ, ਉਹਨੇ ਡਰਿੰਕਿੰਗ ਸ਼ੁਰੂ ਕਰ ਦੇਣੀ, ਬੋਤਲ ਸ਼ੁਰੂ ਕਰ ਦਿੱਤੀ। ਉਹਨੇ ਸੋਚਣਾ ਕਿ ਸ਼ਾਇਦ ਬੋਤਲ ਦੇ ਨਾਲ ਜਿਹੜੀ ਮੇਰੀ Depression ਵਾ, ਜਿਹੜੀ ਮੇਰੇ ਰਾਤੀ ਨੀਂਦ ਨਹੀਂ ਆਉਂਦੀ, ਜਿਹੜਾ ਮੇਰਾ ਝਗੜਾ ਆ, ਸ਼ਾਇਦ ਇਹ ਘਟ ਜਾਵੇ, ਪਰ ਉਹ ਘਟਦਾ ਨਹੀਂ ਹੋ। ਮੇਬੀ ਫॉर ਲਿਟਲ ਵਾਈਲ, ਜਦ ਤੱਕ ਉਹਦਾ ਸ਼ਰਾਬ ਦਾ ਅਸਰ ਹੈਗਾ ਵਾ, ਥੋੜੀ ਦੇਰ ਦੇ ਵਾਸਤੇ ਉਹ ਕਾਮ ਡਾਊਨ ਹੋ ਗਿਆ, ਪਰ ਉਹਦੇ ਬਾਅਦ ਉਹ Depression ਵੱਧਦਾ ਜਾਣਾ। ਜਦੋਂ Depression ਵੱਧਦਾ ਜਾਏਗਾ, ਫਿਰ ਘਰ 'ਚ ਝਗੜੇ ਹੋਣਗੇ, ਸੈਪਰੇਸ਼ਨ ਹੋਏਗੀ, ਸੈਪਰੇਸ਼ਨ ਦੇ ਬਾਅਦ ਸ਼ਾਇਦ ਡਿਵੋਰਸ ਤੱਕ ਗੱਲ ਆ ਜਾਵੇ। ਔਰ ਉਹਦੇ ਬਾਅਦ ਮੈਂ ਕਈ ਵਾਰੀ ਦੇਖਿਆ ਵਾ ਅਸਲ ਦੇ ਵਿੱਚ ਕਈ ਵਾਰੀ ਅਖਬਾਰਾਂ ਦੇ ਵਿੱਚ ਵੀ ਆਇਆ ਵਾ ਸਾਡੇ ਉੱਥੇ ਦਾ, ਤੁਹਾਡੇ ਆਪਣੇ ਦਾ ਪਤਾ ਨਹੀਂ। ਇਹਨੂੰ ਕਹਿੰਦੇ ਨੇ ਮਰਡਰ ਸੁਸਾਈਡ। ਗੱਲ ਇੱਥੇ ਤੱਕ ਪਹੁੰਚ ਜਾਂਦੀ ਹੈ ਕਿ ਮੇਰੇ ਵਾਸਤੇ ਹੁਣ ਜੀਣ ਦਾ ਕੀ ਫਾਇਦਾ, ਮੇਰੇ ਤਾਂ ਸਾਰਾ ਕੁਝ ਖਤਮ ਹੋ ਗਿਆ ਇੱਥੇ ਆ ਕੇ। ਤੇ ਅਗਰ ਘਰ ਵਾਲੀ ਅਲੱਗ ਹੋ ਗਈ ਤਾਂ ਫਿਰ ਕਹਿੰਦਾ ਕਿ ਜੇ ਤੂੰ ਅਲੱਗ ਹੋ ਗਈ ਤਾਂ ਤੇ ਨਾ ਮੈਂ ਰਹਿਣਾ ਤਾਂ ਨਾ ਮੈਂ ਤੈਨੂੰ ਰਹਿਣ ਦੇਣਾ ਹੈ। ਖੁਦ ਵੀ ਮਰ ਗਏ ਤਾਂ ਉਹਨੂੰ ਵੀ ਮਾਰ ਦੇਣਾ। ਇਹ ਇੱਕ ਆਮ ਇਮੀਗ੍ਰੈਂਟ ਫੈਮਿਲੀ ਦੇ ਵਿੱਚ ਇਹ ਦੇਖਿਆ ਗਿਆ ਵਾ। ਪਰ ਇਸ ਤੋਂ ਪਹਿਲਾਂ ਗੱਲ ਇੱਥੇ ਤੱਕ ਪਹੁੰਚੇ, ਜੋ ਅਸੀਂ ਸੁਣਿਆ ਵਾ ਕਿ ਕਾਉਂਸਲਿੰਗ ਅਵੇਲੇਬਲ ਹੈ, culturally sensitive treatment, culturally sensitive counselling. ਜਿਹੜਾ ਮੇਰਾ ਵਾਸਤੇ ਦੇ ਵਿੱਚ ਹੁਣ ਮੈਂ ਤਾਂ ਇੱਥੇ ਹੈ ਨਹੀਂ ਹਾਂ, ਨਾ ਮੈਂ ਇੱਥੇ ਹੈਲਪ ਕਰ ਸਕਦਾ ਹਾਂ, ਪਰ ਜਿਹੜੀ ਮੈਂ ਕਾਉਂਸਲਿੰਗ ਸ਼ੁਰੂ ਕੀਤੀ ਸੀਗੀ ਉਹ ਸੀਗੀ ਗੁਰਬਾਣੀ ਦੇ ਮੁਤਾਬਕ ਕਿੱਦਾਂ ਕਿਸ ਤਰੀਕੇ ਦੇ ਨਾਲ, ਕਿਉਂਕਿ ਸਾਡੇ ਬੰਦਿਆਂ ਨੂੰ ਟਾਕ ਥੈਰੇਪੀ ਦੀ ਆਦਤ ਨਹੀਂ ਹੋ। ਉਹ ਕਹਿੰਦੇ ਕਿ ਦਵਾਈ ਦੇ ਦਿਓ, ਟਾਕ ਥੈਰੇਪੀ ਦੀ ਆਦਤ ਨਹੀਂ ਹੋ। ਔਰ ਮੈਂ ਗੁਰਬਾਣੀ ਦੀ ਕਾਉਂਸਲਿੰਗ ਤਾਂ ਸ਼ੁਰੂ ਕੀਤੀ ਸੀਗੀ ਵੈਨਕੂਵਰ ਦੇ ਵਿੱਚ, ਉਹ ਜੇ ਤਾਂ ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਸਕਸੈਸ ਮਿਲੀ ਹੈ ਕਿ ਲੋਕਾਂ ਨੇ ਉਸ ਨੂੰ ਐਕਸੈਪਟ ਕਰਨਾ ਸ਼ੁਰੂ ਕੀਤਾ। ਸਾਨੂੰ ਚਿੰਤਾ ਰਹਿੰਦੀ ਹੈ ਹਮੇਸ਼ਾ, ਪੰਜਾਬੀ ਨੂੰ ਖਾਸ ਕਰਕੇ। ਕੋਈ ਮਰ ਗਿਆ, ਉਹਦੀ ਚਿੰਤਾ, ਹਾਏ ਮੇਰੀ ਮਾਂ, ਹਾਏ ਮੇਰਾ ਪਿਓ, ਹਾਏ ਮੇਰਾ ਫਲਾਨਾ, ਹਾਏ ਮੇਰਾ ਢਿਮਕੜਾ ਚਲਾ ਗਿਆ, ਚਲਾ ਗਿਆ, ਚਲਾ ਗਿਆ, ਹਾਏ ਮੇਰੇ ਬੱਚੇ ਕਿਤੇ ਚੰਗੀ ਪੜ੍ਹਾਈ ਕਰ ਜਾਣ, ਕਿਤੇ ਚੰਗੀ ਨੌਕਰੀ ਤੇ ਲੱਗ ਜਾਣ। ਕੋਈ ਨਾ ਕੋਈ ਚਿੰਤਾ ਲੱਗੀ ਰਹਿੰਦੀ ਹੈ। ਕਹਿੰਦੇ ਕਿ ਜਾ ਕੋ ਚਿੰਤਾ ਬਹੁਤ ਬਹੁਤ, ਦੇਹੀ ਵਿਆਪੇ ਰੋਗ। ਗੁਰੂ ਨੇ ਕਿਹਾ ਕਿ ਜਾ ਕੋ ਚਿੰਤਾ ਬਹੁਤ ਬਹੁਤ, ਥੋੜੀ ਬਹੁਤੀ ਚਿੰਤਾ ਤਾਂ ਹਰੇਕ ਨੂੰ ਆ। ਮੈਂ ਅੱਜ ਵੈਨਕੂਵਰ ਤੋਂ ਆਇਆ, ਮੈਨੂੰ ਕਿਹਾ ਬੱਚਿਆਂ ਨੇ ਕਿ ਨਾ ਜਾਓ, ਬੜੀ ਬਾਰਿਸ਼ ਹੋ ਕੇ ਹਟੀ ਹੈ, ਫਲੱਡਿੰਗ ਹੈ, ਨਾ ਜਾਓ। ਔਰ ਮੈਂ ਥੋੜੀ ਚਿੰਤਾ ਤਾਂ ਹੋ ਗਈ ਨਾ, ਹੈ ਨਾ, ਚਿੰਤਾ ਥੋੜੀ ਬਹੁਤੀ ਹੋ ਗਈ। ਮੈਂ ਉਸ ਵੇਲੇ ਗੂਗਲ ਕੀਤਾ, ਲਾਲੀ ਸਾਹਿਬ ਨੇ ਮੈਨੂੰ ਕੱਲ੍ਹ ਫੋਨ ਕੀਤਾ ਕਿ ਐਵਰੀਥਿੰਗ is okay, ਹੁਣ ਫਲੱਡਿੰਗ ਨਹੀਂ ਹੈਗੀ। ਮੈਂ ਉਸ ਵੇਲੇ ਗੂਗਲ ਕੀਤਾ, ਗੂਗਲ ਕਰਕੇ ਉਸ ਵੇਲੇ ਪਤਾ ਲੱਗਿਆ ਕਿ ਜਿਹੜੀ ਮੈਂ ਪਹਿਲਾਂ ਰੋਡ ਤੇ ਜਾਣਾ ਸੀਗਾ ਉਹ ਰੋਡ ਬੰਦ ਹੈ, 277, ਦੂਜੀ ਰੋਡ ਆ ਗਈ। ਚਿੰਤਾ ਛੋਟੀ ਥੋੜੀ ਬਹੁਤੀ ਹੋਣੀ ਚਾਹੀਦੀ ਹੈ ਤਾਂ ਕਿ ਮੈਂ ਆਪਣਾ ਪਲਾਨ ਕਰ ਸਕਾਂ। ਪਰ ਜਾ ਕੋ ਚਿੰਤਾ ਬਹੁਤ ਬਹੁਤ, ਜਦੋਂ ਬਹੁਤ ਚਿੰਤਾ ਹੋ ਜਾਵੇ ਫਿਰ ਕੀ ਹੁੰਦਾ ਕਿ ਦੇਹੀ ਵਿਆਪੇ ਰੋਗ, ਫਿਰ ਰੋਗ ਲੱਗ ਜਾਂਦੇ ਨੇ, ਹਾਰਟ ਅਟੈਕ ਹੋ ਗਏ, ਬਲੱਡ ਪ੍ਰੈਸ਼ਰ ਵੱਧ ਗਿਆ, ਕੋਲੇਸਟ੍ਰੋਲ ਵੱਧ ਗਿਆ, ਕਈ ਕੁਛ ਹੋ ਗਿਆ, ਸਟ੍ਰੈਸ ਹੋ ਗਈ, ਦੇਹੀ ਵਿਆਪੇ ਰੋਗ।
ਗ੍ਰਹਿਸਤ ਕੁਟੰਬ ਪਲੇਟਿਆ, ਹਮੇਸ਼ਾ ਗ੍ਰਹਿਸਤੀ ਦੇ ਬਾਰੇ ਸੋਚਦੇ ਰਹਿਣਾ, ਮੇਰੀ ਘਰਵਾਲੀ, ਮੇਰਾ ਘਰ ਵਾਲਾ, ਮੇਰੇ ਬੱਚੇ ਮੇਰੇ ਤੋਂ ਕੀ ਕਹਿਣਗੇ, ਇਹ ਹੋ ਗਿਆ ਤਾਂ ਉਹ ਗ੍ਰਹਿਸਤੀ ਵਾਲੇ ਉਹ ਨਾ ਕਹਿਣ, ਜਾਂ ਯਾਰ ਦੋਸਤ ਮੇਰੇ ਉਹ ਨਾ ਕਹਿਣ, ਕਿਤੇ ਇਹ ਨਾ ਹੋ ਜਾਵੇ, ਕਿਤੇ ਉਹ ਨਾ ਹੋ ਜਾਵੇ। ਅਰੇ ਬਈ, ਚਿੰਤਾ ਲੋਕਾਂ ਦੀ ਕਿਉਂ ਕਰਦੇ ਪਏ ਹੋ? ਕਿਉਂ ਸਟ੍ਰੈਸ ਲੈ ਰਹੇ ਹੋ? ਕਿਉਂ Depression ਚ ਆ ਰਹੇ ਹੋ ਕਿ ਲੋਕੀ ਇਹ ਨਾ ਕਹਿਣ? ਛੋਟੇ ਹੁੰਦੇ ਸਾਨੂੰ ਕਹਾਣੀ ਸੁਣਾਇਆ ਕਰਦੇ ਸੀਗੇ, ਇੱਕ ਪੇ ਔਰ ਇੱਕ ਛੋਟਾ ਬੇਟਾ ਉਹਨਾਂ ਦਾ, ਗਧਾ ਉਹਨਾਂ ਦੇ ਕੋਲ ਜਾ ਰਹੇ ਨੇ। ਪੇ ਨੇ ਕਹਿਤਾ ਬੱਚੇ ਨੂੰ ਕਿ ਬੇਟਾ, ਤੂੰ ਬਹਿ ਜਾ ਗਧੇ ਦੇ ਉੱਪਰ। ਕੋਈ ਆਇਆ ਕਿਉਂ? ਇਹਨੂੰ ਸ਼ਰਮ ਨਹੀਂ ਆਉਂਦੀ ਮੁੰਡੇ ਨੂੰ, ਬੁੱਢਾ ਪੇ ਆ, ਉਹ ਪੈਦਲ ਚੱਲਣ ਦਿਆ ਤੇ ਖੁਦ ਗਧੇ ਤੇ ਬੈਠਾ। ਉਹ ਉਤਰ ਕੇ, ਡੈਡੀ ਤੁਸੀਂ ਬਹਿ ਜਾਓ। ਕੋਈ ਅੱਗੇ ਆਇਆ ਹੈ, ਪੇ ਨੂੰ ਦੇਖੋ, ਸ਼ਰਮ ਨਹੀਂ ਆਉਂਦੀ, ਬੱਚੇ ਨੂੰ ਪੈਦਲ ਤੁਰਾਇਆ ਤੇ ਖੁਦ ਉੱਪਰ ਬੈਠਾ ਆ। ਉਹ ਦੋਨੋਂ ਹੀ ਬਹਿ ਗਏ। ਕੋਈ ਹੋਰ ਅੱਗੇ ਆਇਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇਹ ਗਧੇ ਨੂੰ ਦੇਖੋ, ਵਿਚਾਰਾ ਕਿੱਦਾਂ ਸੁੱਕਿਆ ਸੜਿਆ, ਦੋਨੋਂ ਜਿਹੜੇ ਉੱਪਰ ਬੈਠੇ ਹੋਏ ਆ। ਉਹ ਦੋਨੋਂ ਉਤਰ ਗਏ। ਕੋਈ ਹੋਰ ਕਿਉਂ ਆਇਆ, ਦੇਖੋ ਮੂਰਖ ਬੰਦੇ, ਗਧਾ ਕੋਲ ਹੈਗਾ ਆ ਤੇ ਦੋਨੋਂ ਪੈਦਲ ਤੁਰੇ ਫਿਰੇ। ਲੋਕਾਂ ਨੇ ਖੁਸ਼ ਨਹੀਂ ਹੋਣਾ। ਉਹਨਾਂ ਨੇ ਫਿਰ ਸੋਚਿਆ, ਕਹਿੰਦੇ ਕਿ ਦੁਨੀਆ ਜੋ ਮਰਜ਼ੀ ਕਹੇ, ਜੋ ਸਾਨੂੰ ਚੰਗਾ ਲੱਗਦਾ ਵਾ ਅਸੀਂ ਉਹ ਕਰਾਂਗੇ। ਦੁਨੀਆ ਨੇ ਖੁਸ਼ ਨਹੀਂ ਹੋਣਾ। ਗ੍ਰਹਿਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸ਼ੋਕ, ਕਦੇ ਦੁੱਖ ਚੁਗੇ ਕਦੇ ਸੁੱਖ ਜਾਗੇ। ਗੌਣ ਕਰੇ ਚੌਕੁੰਟ ਕਾ, ਘੜੀ ਨਾ ਬੈਸਣ ਸੋਏ। ਇੰਨਾ ਕੰਮ ਕਰਦੇ ਆ ਕਿ ਚਾਰੋਂ ਪਾਸੇ ਘੁੰਮਣ ਲੱਗੇ ਆ, ਚਾਰੋਂ ਪਾਸੇ ਇੱਧਰੋਂ ਵੀ ਪੈਸਾ ਆ ਜਾਵੇ, ਉੱਧਰੋਂ ਵੀ ਆ ਜਾਵੇ, ਇੰਨਾ ਪੈਸਾ ਇਕੱਠਾ ਹੋ ਜਾਵੇ, ਇੰਨਾ ਮੇਰਾ ਬਣ ਜਾਵੇ, ਇੰਨੀ ਕੁਛ ਹੋ ਜਾਵੇ। ਇੱਕ ਘੜੀ ਵੀ ਬਹਿਣ ਨੂੰ ਟਾਈਮ ਹੈ ਨਹੀਂ। ਜਿਵੇਂ ਕਹਿੰਦੇ ਨੇ, ਮੇਰੇ ਕੋਲ ਤਾਂ ਸਿਰ ਖੁਰਕਣ ਨੂੰ ਵੀ ਟਾਈਮ ਹੈ ਨਹੀਂ, ਤੇ ਸਟ੍ਰੈਸ ਤਾਂ ਆਪੇ ਹੋਣੀ ਹੈ। ਗੌਣ ਕਰੇ ਚੌਕੁੰਟ ਕਾ, ਘੜੀ ਨਾ ਬੈਸਣ ਸੋਏ, ਚਿਤ ਆਵੇ ਉਸ ਪਾਰ ਬ੍ਰਹਮ, ਤਨ ਮਨ ਸ਼ੀਤਲ ਹੋਏ। ਜੇ ਘਰ ਦੇ ਵਿੱਚ ਹੁਣ ਪਾਰ ਬ੍ਰਹਮ ਕੌਣ ਵਾ? ਰੱਬੀ ਗੋਪੀ। ਸੱਤ, ਲੋਕਾਂ ਦੀ ਹੈਲਪ ਕਰਨੀ, ਸੰਤੋਖ, ਦਇਆ, ਧਰਮ, ਸੱਚ, ਇਹ ਆਪਣੇ ਗ੍ਰਹਿ ਭੀਤਰ ਵਾ। ਜੇ ਇਹ ਇਸ ਨੂੰ ਅਪਣਾ ਲਈਏ, ਸੰਤੋਖੀ ਹੋ ਜਾਈਏ, ਕਿਸੇ ਨੂੰ ਮੇਰੀ ਜ਼ਰੂਰਤ ਆ ਉਹਦੀ ਜ਼ਰੂਰਤ ਦੀ ਮਾਰ ਦੀ ਬੰਦੇ ਦੀ ਹੈਲਪ ਕਰ ਦਈਏ, ਧਰਮੀ ਬਣ ਕੇ ਰਹੀਏ, ਤਾਂ Depression ਔਰ ਐਂਗਜ਼ਾਇਟੀ ਭਾਵੇਂ ਕਿਸੇ ਵੀ ਕਾਰਨ ਹੋਵੇ, ਸਿੱਖ ਦੇ ਕੋਲ ਹੋ ਹੀ ਨਹੀਂ ਸਕਦੀ। ਸਵਾਲ ਹੀ ਪੈਦਾ ਨਹੀਂ ਹੁੰਦਾ। ਭਾਵੇਂ ਤੁਸੀਂ ਨਵੇਂ ਇਮੀਗ੍ਰੈਂਟ ਹੋ, ਭਾਵੇਂ ਤੁਸੀਂ ਪੁਰਾਣੇ ਹੋ, ਕਦੇ ਕਦੇ ਨੇੜੇ ਤੇੜੇ ਨਹੀਂ ਆ ਸਕਦੀ।
ਇਸ ਵਾਸਤੇ ਕੋਸ਼ਿਸ਼ ਇਹ ਕਰੀਏ, ਜਦੋਂ ਸਾਨੂੰ Depression ਹੁੰਦਾ ਹੈ ਨਾ, ਉਸ ਵਕਤ ਹੁੰਦਾ ਕੀ ਆ ਸਾਡੇ ਦਿਮਾਗ ਦੇ ਵਿੱਚ ਕਿ ਜਿਹੜੇ ਮੈਨੂੰ ਕੰਮ ਕਰਨੇ ਚੰਗੇ ਲੱਗਦੇ ਸੀ ਨਾ, ਗਾਣੇ ਸੁਣਨੇ ਪੁਰਾਣੇ, ਮੁਹੰਮਦ ਰਫੀ ਦੇ, ਲਤਾ ਮੰਗੇਸ਼ਕਰ ਦੇ ਪੁਰਾਣੇ ਪੁਰਾਣੇ ਗਾਣੇ, ਹੁਣ ਸੁਣਨ ਨੂੰ ਦਿਲ ਨਹੀਂ ਕਰਦਾ। ਮੈਨੂੰ ਬੜੇ ਕੀਰਤਨ ਸੁਣਨਾ ਬੜਾ ਚੰਗਾ ਲੱਗਦਾ ਸੀਗਾ, ਹੁਣ ਸੁਣਨ ਨੂੰ ਮੇਰਾ ਦਿਲ ਨਹੀਂ ਕਰਦਾ। ਯਾਰਾਂ ਦੋਸਤਾਂ ਨੂੰ ਮਿਲਣ ਤੇ ਬੜਾ ਦਿਲ ਕਰਦਾ ਸੀਗਾ, ਹੁਣ ਦਿਲ ਨਹੀਂ ਕਰਦਾ। ਤਿਆਰ ਹੋਣ ਨੂੰ ਬੜਾ ਦਿਲ ਕਰਦਾ ਸੀਗਾ ਬਈ ਕੁੜੀਏ, ਹੁਣ ਦਿਲ ਨਹੀਂ ਕਰਦਾ। ਜਦੋਂ ਐਸੀ ਹਾਲਤ ਹੋ ਜਾਵੇ ਔਰ ਘਰੋਂ ਬਾਹਰ ਨਿਕਲਣ ਨੂੰ ਦਿਲ ਨਾ ਕਰੇ, ਅਗਰ ਇਹ ਚੀਜ਼ਾਂ ਕੰਟੀਨਿਊ ਰਹਿਣ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਗੱਲ ਕਰੋ। ਇਹ ਨਾਰਮਲ ਨਹੀਂ ਹੋ, ਜ਼ਰੂਰ ਆਪਣੇ ਡਾਕਟਰ ਦੇ ਨਾਲ ਗੱਲ ਕਰੋ ਤਾਂ ਕਿ ਟ੍ਰੀਟਮੈਂਟ ਕੀਤੀ ਜਾ ਸਕੇ। ਜਦੋਂ ਡਰਿੰਕਿੰਗ ਦੀ ਗੱਲ ਆਉਂਦੀ ਆ, ਜ਼ਰੂਰੀ ਨਹੀਂ ਕਿ ਸਟ੍ਰੈਸ ਕਰਕੇ ਹੀ ਡਰਿੰਕਿੰਗ ਆ ਰਹੀ ਹੈ, Depression ਕਰਕੇ ਹੀ ਡਰਿੰਕਿੰਗ ਬੰਦਾ ਕਰ ਰਿਹਾ ਵਾ, ਜਾਂ ਹੋਰ ਜਿਹੜੀਆਂ ਮੈਂਟਲ ਹੈਲਥ ਦੀਆਂ ਪ੍ਰੋਬਲਮਸ ਨੇ, ਸਕਿਜ਼ੋਫਰੇਨੀਆ ਜਦੋਂ ਸ਼ੁਰੂ ਹੁੰਦੀ ਹੈ, ਆਪਾਂ ਗੱਲ ਸੁਣੀ ਵੀ ਆਵਾਜ਼ਾਂ ਸੁਣਦੀਆਂ ਨੇ, ਲੋਕੀ ਮੈਨੂੰ ਮਾਰਨਾ ਚਾਹੁੰਦੇ ਨੇ, ਇਸ ਕਰਕੇ ਲੋਕੀ ਪਹਿਲਾਂ ਸੈਲਫ ਟ੍ਰੀਟਮੈਂਟ ਸ਼ੁਰੂ ਕਰਦੇ ਨੇ ਡਰਿੰਕਿੰਗ ਕਰਕੇ। ਡਰਿੰਕਿੰਗ ਜਿਹੜੀ ਆ, ਇਹ ਨਾਰਮਲੀ ਵੀ ਯਾਰਾਂ ਦੋਸਤਾਂ ਨਾਲ ਵੀ ਸ਼ੁਰੂ ਹੋ ਜਾਂਦੀ ਹੈ। ਨਾਰਮਲੀ ਜਦੋਂ ਯਾਰਾਂ ਦੋਸਤਾਂ ਨਾਲ ਯਾਰ ਇੱਕ ਇੱਕ ਪੀ ਕੇ ਦੇਖਣਾ ਜਾਂ ਇੱਕ ਪੀ ਕੇ ਦੇਖਣਾ, ਜਦੋਂ ਫਿਰ ਇੱਕ ਪੀਤੀ ਤੇ ਫਿਰ ਦੋ ਤੇ ਫਿਰ ਤਿੰਨ ਤੇ ਫਿਰ ਹੌਲੀ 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 ਫਿਰ ਉਹ ਵੱਧਦੀ ਜਾਂਦੀ ਹੈ। ਪ੍ਰੋਬਲਮ ਉਦੋਂ ਆਉਂਦੀ ਹੈ ਜਿੱਦਾਂ ਅੱਜ ਕੱਲ੍ਹ ਕ੍ਰਿਸਮਸ ਦੇ ਦਿਨ ਆ ਗਏ ਨੇ, ਪਾਰਟੀਆਂ ਹੋਣੀਆਂ ਨੇ ਜਾਂ ਵਿਆਹ ਸ਼ਾਦੀਆਂ ਹੁੰਦੀਆਂ ਨੇ, ਉੱਥੇ ਪਾਰਟੀਆਂ ਹੁੰਦੀਆਂ ਨੇ, ਡਰਿੰਕਿੰਗ ਹੁੰਦੀ ਹੈ। ਔਰ ਉਸ ਵਕਤ ਘਰ ਵਾਲੀ ਦਾ, ਜੇ ਘਰ ਵਾਲਾ ਪੀਣ ਵਾਲਾ ਆ ਤੇ ਜੇ ਘਰ ਵਾਲੀ ਪੀਣ ਵਾਲੀ, ਅੱਜ ਕੱਲ੍ਹ ਤਾਂ ਸਾਰੇ ਪੀਂਦੇ ਨੇ ਨਾ, ਮਤਲਬ ਅੱਜ ਕੱਲ੍ਹ ਤਾਂ ਲੇਡੀਜ਼ ਵੀ ਪੀਂਦੀਆਂ ਨੇ, ਤਾਂ ਘਰ ਵਾਲੇ ਦਾ ਜੇ ਦੋਨੋਂ ਹੀ ਪੀਂਦੇ ਨੇ ਤਾਂ ਸਾਡੇ ਉੱਥੇ ਕੈਨੇਡਾ ਦੇ ਵਿੱਚ ਤਾਂ ਹੈ ਉਹ ਰੈੱਡ ਨੋਜ਼, ਯਾਨੀ ਉਹ ਇੱਥੇ ਇੱਕ ਆਰਗੇਨਾਈਜੇਸ਼ਨ ਹੈ, ਉਹਨਾਂ ਨੂੰ ਫੋਨ ਕਰਦੇ ਹੋ ਤਾਂ ਉਹ ਡਰਾਈਵਰ ਭੇਜ ਦਿੰਦੇ ਨੇ ਤੁਹਾਨੂੰ, ਪਾਰਟੀ ਦੀ ਜਗ੍ਹਾ ਤੇ ਤੁਹਾਨੂੰ ਡਰਾਈਵ ਕਰਕੇ ਤੁਹਾਨੂੰ ਘਰ ਛੱਡ ਆਉਂਦੇ ਨੇ। ਪਰ ਜਿਹੜਾ ਇੱਕ ਬੰਦਾ ਨਹੀਂ ਪੀਂਦਾ, ਉਸ ਨੂੰ, ਪੀਣ ਵਾਲੇ ਬੰਦੇ ਨੂੰ ਪਾਰਟੀ ਤੇ ਜਾਣ ਤੋਂ ਪਹਿਲਾਂ ਘਰ ਬੈਠ ਕੇ ਆਰਾਮ ਦੇ ਨਾਲ ਇਹ ਜ਼ਰੂਰ ਤੇ ਜ਼ਰੂਰ ਤੇ ਜ਼ਰੂਰ ਸਮਝਾਉਣਾ ਚਾਹੀਦਾ ਆ ਕਿ ਇਨ ਕੇਸ ਕਿਤੇ ਪੁਲਿਸ ਨੇ ਰਾਸਤੇ ਦੇ ਵਿੱਚ ਫੜ ਲਿਆ ਡਰਿੰਕਿੰਗ ਕੀਤੇ ਨੂੰ, ਤੇ ਐਨੇ ਪੁਆਇੰਟ ਮਿਲ ਜਾਣੇ ਆ।
ਗੱਡੀ ਵੀ ਇੰਪਾਊਂਡ ਹੋ ਸਕਦੀ ਆ, ਡਰਾਈਵਿੰਗ ਲਾਇਸੈਂਸ ਵੀ ਕੈਂਸਲ ਹੋ ਸਕਦਾ ਆ, ਸਸਪੈਂਡ ਹੋ ਸਕਦਾ ਆ, ਐਕਸੀਡੈਂਟ ਹੋ ਗਿਆ ਤੇ ਕਈ ਕੁਛ ਵੀ ਹੋ ਸਕਦਾ ਆ, ਬੰਦੇ ਮਰ ਵੀ ਸਕਦੇ ਨੇ। ਤੇ ਪਲੀਜ਼ ਤੁਸੀਂ ਪੀਣੀ ਤਾਂ ਹੈ ਜ਼ਰੂਰ, ਪਰ ਇੱਕ ਡਰਾਈਵਰ ਐਸੇ ਦਾ ਪ੍ਰਬੰਧ ਨਾਲ ਕਰਕੇ ਚੱਲੀਏ ਤਾਂ ਕਿ ਇਹ ਚੀਜ਼ਾਂ ਨਾ ਹੋਣ। ਇਹ ਕਹਿਣਾ, ਇਸ ਚੀਜ਼ ਨੂੰ ਮੈਨੇਜ ਕਰਨਾ ਬਹੁਤ ਤੇ ਬਹੁਤ ਤੇ ਬਹੁਤ ਜ਼ਰੂਰੀ ਹੈ। ਅਗਰ ਇਹਨਾਂ ਚੀਜ਼ਾਂ ਦਾ ਨਾ ਧਿਆਨ ਦਿੱਤਾ ਗਿਆ ਤੇ ਇਹ ਸਭ ਕੁਝ ਹੋ ਸਕਦਾ ਆ। ਜ਼ਰੂਰੀ ਨਹੀਂ ਕਿ Depression ਵਾਲਾ ਹੀ ਸ਼ਰਾਬ ਪੀਂਦਾ ਆ ਜਾਂ ਸਕਿਜ਼ੋਫਰੀਨੀਆ ਵਾਲਾ ਹੀ ਸ਼ਰਾਬ ਪੀਂਦਾ ਆ, ਮੈਂਟਲ ਹੈਲਥ ਕਰਕੇ ਬੰਦਾ ਸ਼ਰਾਬ ਪੀਂਦਾ ਆ। ਇਹ ਸੋਸ਼ਲ ਡਰਿੰਕਿੰਗ ਵੀ ਹੋ ਸਕਦੀ ਹੈ, ਪਰ ਜ਼ਿਆਦਾਤਰ ਮੈਂਟਲ ਹੈਲਥ ਦੇ ਨਾਲ ਇਹ ਰਿਲੇਟਡ ਹੁੰਦੇ ਨੇ। ਜਦੋਂ ਮੈਂ ਗੱਲ ਸ਼ੁਰੂ ਕੀਤੀ ਸੀਗੀ, ਮੈਂ ਇਹ ਕਿਹਾ ਸੀਗਾ ਕਿ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਮਾਇਆ ਜਗ, ਬਾਬਾ ਫਰੀਦ ਜੀ ਦਾ ਸ਼ਬਦ ਹੈ। ਇਹ ਨਹੀਂ ਕਿ ਸਿਰਫ ਇਹ ਚੀਜ਼ਾਂ Depression ਦੀਆਂ ਜਾਂ ਘਰ ਦੀਆਂ ਪ੍ਰੋਬਲਮ ਦੀਆਂ ਇਹਨਾਂ ਦੀਆਂ ਨੇ ਜਾਂ ਉਹਨਾਂ ਦੀਆਂ ਨੇ, ਉਹਨਾਂ ਦੀਆਂ ਨੇ, ਮੇਰੇ ਵਾਸਤੇ ਵੀ ਹੈ, ਮੇਰੀਆਂ ਵੀ ਹੈਗੀਆਂ ਨੇ, ਸਾਰਿਆਂ ਦੀਆਂ ਨੇ। ਜੋ ਕੋਈ ਕਹਿੰਦਾ ਹੈ ਕਿ ਮੇਰੇ ਘਰ ਪ੍ਰੋਬਲਮ ਨਹੀਂ ਹੋ, ਮੈਂ ਸਟ੍ਰੈਸ ਵਿੱਚ ਨਹੀਂ ਹੋ, ਤਾਂ ਉਸ ਤੋਂ ਵੱਡਾ ਕੋਈ ਝੂਠਾ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ। ਜਦ ਬਾਬਾ ਫਰੀਦ ਕਹਿ ਰਹੇ ਨੇ ਕਿ ਮੈਂ ਜਾਣਿਆ ਦੁੱਖ ਮੁਝਕੋ, ਕਿਉਂਕਿ ਬਾਬਾ ਫਰੀਦ ਵੀ ਦੁਖੀ ਸੀਗੇ, ਉਹਨਾਂ ਨੂੰ ਵੀ ਸਟ੍ਰੈਸ ਸੀਗੀ, ਪਰ ਉਹਨਾਂ ਨੇ ਦੇਖਿਆ ਕਿ ਸਟ੍ਰੈਸ ਤਾਂ ਪੂਰੀ ਦੁਨੀਆ ਦੇ ਵਿੱਚ ਵਾ, ਸਾਰੀ ਦੁਨੀਆ ਪ੍ਰੋਬਲਮ ਦੇ ਵਿੱਚ ਵਾ, ਪਰ ਉਸ ਚੀਜ਼ ਨੂੰ ਮੈਂ ਕਿਸ ਤਰੀਕੇ ਦੇ ਨਾਲ ਸੋਲਵ ਕਰਨਾ ਆ, ਉਹ ਮੈਨੂੰ ਸਿੱਖਣਾ ਪਏਗਾ। ਸਟ੍ਰੈਸ ਨੇ ਕਿਤੇ ਨਹੀਂ ਜਾਣਾ। ਜੋ ਮੇਰੀ ਘਰ ਵਾਲੀ ਦਾ ਮੇਰੇ ਪ੍ਰਤੀ ਵਿਵਹਾਰ ਵਾ, ਉਹ ਠੀਕ ਨਹੀਂ ਹੋਣਾ, ਮੈਂ ਉਹਨੂੰ ਨਹੀਂ ਬਦਲ ਸਕਦਾ। ਬਦਲ ਤੇ ਦੂਜੇ ਨੂੰ, ਕਿਸੇ ਨੂੰ ਸਾਡੇ ਗੁਰੂ ਸਾਹਿਬ ਭਗਤ ਜਨ ਨਹੀਂ ਬਦਲ ਸਕੇ। ਸਿਰਫ ਉਹਨਾਂ ਨੇ ਗੱਲ ਸਮਝਾਈ ਆ ਕਿ ਆਪਣੀ ਸੋਚ ਨੂੰ ਬਦਲੋ, ਮੈਂ ਬਦਲ ਲਿੱਤਾ ਆ ਤੇ ਤੁਸੀਂ ਵੀ ਬਦਲੋ। ਗੁਰੂ ਨਾਨਕ ਪਾਤਸ਼ਾਹ ਦੇ ਦੋ ਪੁੱਤਰ ਸੀ, ਦੋਨੋਂ ਕਹਿਣੇ ਵਿੱਚ ਨਹੀਂ ਸੀ। ਗੁਰੂਆਂ ਦੇ ਪੁੱਤਰ ਸਾਰੇ ਜਿਹਦੇ ਵੀ ਦੇਖੋ ਉਹਨਾਂ ਦੇ ਕਹਿਣੇ ਵਿੱਚ ਨਹੀਂ ਸੀ, ਸਿਵਾਏ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਾਅਦ। ਬਾਕੀ ਦੇ ਨਾਮ ਨਹੀਂ ਆਉਂਦੇ ਅਰਦਾਸ ਦੇ ਵਿੱਚ। ਚਾਰ ਸਾਹਿਬਜ਼ਾਦਿਆਂ ਦੇ, ਗੁਰੂ ਤੇਗ ਬਹਾਦਰ ਦੇ, ਗੁਰੂ ਹਰਗੋਬਿੰਦ ਸਾਹਿਬ ਦੇ, ਗੁਰੂ ਤੇਗ ਬਹਾਦਰ ਦੇ ਜਿਹੜੇ ਬੱਚੇ ਕਹਿਣੇ 'ਚ ਸੀਗੇ ਉਹਨਾਂ ਦੇ ਨਾਮ ਆਉਂਦੇ ਨੇ।
ਸਾਨੂੰ ਗੁਰੂ ਸਾਹਿਬਾਂ ਨੇ ਇਹ ਦੱਸਿਆ ਕਿ ਇਹ ਚੀਜ਼ਾਂ ਹੈਗੀਆਂ ਨੇ, ਪਰ ਇਹਨਾਂ ਦੇ ਵਿੱਚ ਸਾਨੂੰ ਸਟ੍ਰੈਸ ਲੈ ਕੇ Depression ਐਂਡ ਐਂਗਜ਼ਾਇਟੀ ਦੇ ਵਿੱਚ ਨਹੀਂ ਆਉਣਾ। ਅਸੀਂ ਇਹ ਦੇਖਣਾ ਕਿ ਮੈਂ ਆਪਣੀ ਸੋਚ ਨੂੰ ਬਦਲ ਕੇ, ਗੁਰਬਾਣੀ ਸਾਰੀ ਦੀ ਸਾਰੀ ਮੇਰੇ ਵਾਸਤੇ ਆ, ਫਸਟ ਪਰਸਨ, ਮੇਰੇ ਮਨ ਦੇ ਉੱਪਰ ਮੈਂ ਆਪਣੀ ਸੋਚ ਨੂੰ ਬਦਲਣਾ ਆ। ਜੇ ਅਸੀਂ ਆਪਣੀ ਸੋਚ ਨੂੰ ਬਦਲ ਲਈਏ, ਆਪਣੇ ਮਨ ਨੂੰ ਬਦਲ ਲਈਏ, ਤਾਂ ਸਾਨੂੰ Depression, ਐਂਗਜ਼ਾਇਟੀ, ਡਰਿੰਕਿੰਗ, ਡਰੱਗਿੰਗ ਨਹੀਂ ਹੋਏਗੀ, ਨਹੀਂ ਹੋਏਗੀ। ਪਰ ਜਦ ਜਿੰਨੀ ਦੇਰ ਤੱਕ ਅਸੀਂ ਇਹ ਕੋਸ਼ਿਸ਼ ਕਰਦੇ ਰਹਾਂਗੇ ਮੈਂ ਤਾਂ Kala Singh ਨੇ ਇੱਦਾਂ ਹੀ ਰਹਿਣਾ ਆ, ਮੈਂ ਆਪਣੇ ਘਰ ਵਾਲੇ ਨੂੰ ਬਦਲਣਾ ਆ, ਮੈਂ ਆਪਣੇ ਬੱਚਿਆਂ ਨੂੰ ਬਦਲਣਾ ਆ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਬਦਲਣਾ ਆ, ਤਦ ਤੱਕ Depression ਜਿਹੜੀ ਆ ਉਹ ਠੀਕ ਨਹੀਂ ਹੋਣੀ, ਤਦ ਤੱਕ ਕੋਲ ਰਹੇਗੀ। ਇਹਨਾਂ ਲਫ਼ਜ਼ਾਂ ਦੇ ਵਾਸਤੇ ਮੇਰਾ ਜਿਹੜਾ ਲੈਕਚਰ ਹੁੰਦਾ ਆ ਉਹ ਘੱਟ ਤੋਂ ਘੱਟ ਘੰਟੇ ਦਾ ਹੁੰਦਾ ਆ। ਮੈਂ ਇਹ ਯੂਨੀਵਰਸਿਟੀ 'ਚ ਵੀ ਆਪਣਾ ਵੈਂਕੂਵਰ ਲੈਕਚਰ ਦਿੰਦਾ ਵਾਂ ਉੱਥੇ ਸਟੂਡੈਂਟਸ ਨੂੰ ਜਾ ਕੇ, ਤੇ ਇੱਥੇ ਟਾਈਮ ਦੇ ਮੁਤਾਬਕ ਇੰਨਾ ਕੁ ਟਾਈਮ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਜੇ ਕਿਸੇ ਦਾ ਦੁੱਖ, ਮਨ ਨੂੰ ਦੁੱਖ ਪਹੁੰਚਾਇਆ ਹੋਵੇ ਤਾਂ ਮੈਨੂੰ ਜ਼ਰੂਰ ਮਾਫ ਕਰਨਾ। ਤੇ ਅਸੀਂ ਤਿੰਨੋਂ ਇਸ ਵਕਤ ਇੱਥੇ ਹੈਗੇ ਹਾਂ, ਕਿਸੇ ਨੇ ਕੋਈ ਸਵਾਲ ਕਿਸੇ ਦੇ ਵਾਸਤੇ ਵੀ ਹੋਵੇ ਤਾਂ ਜ਼ਰੂਰ ਕਰਨਾ, ਪਰ ਜੇ ਕਿਸੇ ਨੇ ਪਬਲਿਕਲੀ ਸਵਾਲ ਨਹੀਂ ਪੁੱਛਣਾ, ਕਿਉਂਕਿ ਗੱਲ ਹੋਈ ਸੀ ਇਸ ਚੀਜ਼ ਦੇ ਬਾਰੇ ਵੀ ਕਿ ਡਰ ਇਹ ਹੁੰਦਾ ਕਿ ਪਬਲਿਕ ਨੂੰ ਪਤਾ ਨਾ ਲੱਗ ਜਾਏ ਮੈਨੂੰ ਕੋਈ ਪ੍ਰੋਬਲਮ ਆ ਤਾਂ ਮੈਂ ਪਬਲਿਕ ਸਵਾਲ ਪੁੱਛੂੰਗਾ ਤੇ ਕਿਤੇ ਬੇਇੱਜ਼ਤੀ ਨਾ ਹੋ ਜਾਏ। ਤੇ ਹੁਣ ਵੜ ਕੇ ਅਸੀਂ ਚਾਹ ਵੀ ਪੀਵਾਂਗੇ ਮਾੜੀ ਜਿਹੀ ਹੋਰ, ਤੇ ਉਸ ਵਕਤ ਪਰਸਨਲੀ ਵੀ ਤੁਸੀਂ ਇਹ ਸਵਾਲ ਪੁੱਛ ਸਕਦੇ ਹੋ। ਇਹਨਾਂ ਲਫ਼ਜ਼ਾਂ ਦੇ ਨਾਲ ਮਾਫ ਕਰਨਾ।